ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਰਾਜੀ ਖੁਸ਼ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਇੱਕ ਇਹੋ ਜਿਹਾ Sehatmandladdu, ਜਿਹੜਾ ਕਿ ਤੁਸੀਂ ਸਵੇਰੇ ਸਿਰਫ ਇੱਕ ਲੱਡੂ ਦੁੱਧ ਨਾਲ ਲੈਣਾ ਤੇ ਤੁਸੀਂ ਸਾਰਾ ਦਿਨ ਹੀ ਐਨਰਜੈਟਿਕ ਫੀਲ ਕਰੋਗੇ। ਇਹ ਇੱਕ ਇਹੋ ਜਿਹਾ ਇਮਿਊਨਿਟੀ ਬੂਸਟਰ ਹੈ ਜਿਹੜਾ ਕਿ ਸਾਨੂੰ ਬਹੁਤ ਹੀ ਫਾਇਦੇ ਦਿੰਦਾ। ਤੇ ਚਲੋ ਅਸੀਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਮੈਂ ਇੱਕ ਚਮਚ ਦੇਸੀ ਘਿਓ ਲਿਆ। ਇੱਕ ਚਮਚ ਦੇਸੀ ਘਿਓ ਦੇ ਵਿੱਚ ਮੈਂ ਬਦਾਮ ਐਡ ਕੀਤੇ ਨੇ। ਇਹਨਾਂ ਨੂੰ ਮੈਂ ਛੋਟਾ-ਛੋਟਾ ਕੱਟ ਲਿਆ ਸੀਗਾ। ਤੁਸੀਂ ਚਾਹੋ ਤੇ ਬਦਾਮ ਨੂੰ ਗ੍ਰਾਈਂਡ ਵੀ ਕਰ ਸਕਦੇ ਹੋ, ਜਾਂ ਤੁਸੀਂ, ਮੈਂ ਥੋੜ੍ਹੇ ਇਹ ਲੰਬੇ ਕੱਟੇ ਸੀ, ਤੁਸੀਂ ਇਹਨਾਂ ਨੂੰ ਬੇਸ਼ੱਕ ਛੋਟਾ-ਛੋਟਾ ਬਰੀਕ ਵੀ ਕੱਟ ਸਕਦੇ ਹੋ। ਬਦਾਮ ਦੇ ਸਾਨੂੰ ਬਹੁਤ ਹੀ ਫਾਇਦੇ ਨੇ, ਸਾਡੇ ਦਿਲ ਲਈ, ਸਾਡੀ ਓਵਰਆਲ ਹੈਲਥ ਲਈ, ਸਾਡੇ weight ਨੂੰ ਮੈਨੇਜ ਕਰਕੇ ਰੱਖਦਾ, ਬਲੱਡ ਸ਼ੂਗਰ ਨੂੰ ਕੰਟਰੋਲ ਰੱਖਦਾ, ਸਾਡੀਆਂ ਹੱਡੀਆਂ ਮਜ਼ਬੂਤ ਕਰਦਾ, ਸਾਡੀ ਸਕਿਨ ਲਈ ਬਹੁਤ ਵਧੀਆ। ਜਿਹੜਾ ਕੋਲੈਸਟਰੋਲ ਲੈਵਲ ਹੈ ਉਹ ਵੀ ਇਹਦੇ ਨਾਲ ਬਹੁਤ ਵਧੀਆ ਰਹਿੰਦਾ ਤੇ ਸਾਨੂੰ ਇਹ ਓਵਰ ਈਟਿੰਗ ਤੋਂ ਵੀ ਬਚਾਉਂਦਾ। ਸਾਡੀ ਗਟ ਹੈਲਥ ਨੂੰ ਇਹ ਬਹੁਤ ਵਧੀਆ ਰੱਖਦਾ। ਇਹਦੇ 'ਚ ਜਿਹੜੇ ਨੇ ਆਪਣੇ ਐਸੈਂਸ਼ੀਅਲ ਨਿਊਟਰੀਐਂਟਸ ਜਿਵੇਂ ਪਾਏ ਜਾਂਦੇ, ਵਿਟਾਮਿਨ ਈ ਸਾਡੀ ਸਕਿਨ ਲਈ ਬਹੁਤ ਹੀ ਵਧੀਆ, ਮੈਗਨੀਸ਼ੀਅਮ ਐਂਡ ਕੈਲਸ਼ੀਅਮ ਇਹ ਸਾਡੀ ਹੱਡੀਆਂ ਲਈ ਬਹੁਤ ਹੀ ਵਧੀਆ ਨੇ। ਫਿਰ ਉਸੀ ਪੈਨ ਦੇ ਵਿੱਚ ਮੈਂ ਇੱਕ ਚਮਚ ਛੋਟਾ ਦੇਸੀ ਘਿਓ ਦਾ ਹੋਰ ਲਿਆ। ਤੁਸੀਂ ਚਾਹੋ ਤਾਂ ਇਹਨਾਂ ਨੂੰ ਡਰਾਈ ਰੋਸਟ ਵੀ ਕਰ ਸਕਦੇ ਹੋ, ਤੁਸੀਂ ਚਾਹੋ ਤਾਂ ਇਹਨਾਂ ਨੂੰ ਘਿਓ ਦੇ ਨਾਲ ਵੀ ਇਹਨਾਂ ਨੂੰ ਤੁਸੀਂ ਰੋਸਟ ਕਰ ਸਕਦੇ ਹੋ। ਇਹ ਤੁਹਾਡੀ ਆਪਣੀ ਚੋਇਸ ਆ। ਦੇਸੀ ਘਿਓ ਦੇ ਵਿੱਚ ਰੋਸਟ ਕਰਨ ਨਾਲ ਇਹ ਥੋੜ੍ਹੇ ਜ਼ਿਆਦਾ ਵੱਧ ਟੇਸਟੀ ਬਣਦੇ ਨੇ ਔਰ ਇਹ ਤੇ ਇਹ ਕਰੰਚੀ ਹੋ ਜਾਂਦੇ ਨੇ ਕਿ ਜਿਹੜੇ ਸਾਨੂੰ ਬਾਅਦ ਚੋਂ ਖਾਣ 'ਚ ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਨੇ। ਬਾਕੀ ਇਹਦੇ ਵਿੱਚ ਮੈਂ ਜਿਹੜੇ ਨੇ ਡਰਾਈ ਫਰੂਟ ਯੂਜ਼ ਕੀਤੇ ਨੇ, ਅਖਰੋਟ, ਕਾਜੂ, ਪਿਸਤਾ, ਪੰਪਕਿਨ ਸੀਡ, ਕਿਸ਼ਮਿਸ਼। ਅਸੀਂ ਜਿੰਨੇ ਵੀ ਡਰਾਈ ਫਰੂਟ ਯੂਜ਼ ਕੀਤੇ ਨੇ, ਸਾਡੇ ਦਿਲ, ਦਿਮਾਗ, ਸਾਡੀ ਕਿਡਨੀ, ਸਾਡੇ ਸ਼ੂਗਰ ਲੈਵਲ ਲਈ, ਸਾਰਿਆਂ ਲਈ ਇਹ ਬਹੁਤ ਹੀ ਵਧੀਆ। ਜੇ ਅਸੀਂ ਗੱਲ ਕਰੀਏ ਅਖਰੋਟ ਦੀ, ਤੇ ਇਹਦੇ ਵਿੱਚ ਓਮੇਗਾ ਥ੍ਰੀ ਫੈਟੀ ਐਸਿਡ ਪਾਇਆ ਜਾਂਦਾ, ਜਿਹੜਾ ਸਾਡੇ ਦਿਲ ਵਾਸਤੇ, ਸਾਡੇ ਦਿਮਾਗ ਲਈ, ਸਾਡੀ ਹੱਡੀਆਂ ਲਈ ਬਹੁਤ ਫਾਇਦੇਮੰਦ ਆ। ਇਹਦੇ ਨਾਲ ਟਾਈਪ ਟੂ ਜਿਹੜੀ ਡਾਇਬੀਟੀਜ਼ ਹੈ ਉਹ ਵੀ ਮੈਨੇਜ ਕਰਨ 'ਚ ਸਾਡੀ ਹੈਲਪ ਕਰਦਾ। ਟਾਈਪ ਟੂ ਡਾਇਬੀਟੀਜ਼ ਦੇ ਵਿੱਚ ਇਸ ਤਰ੍ਹਾਂ ਹੁੰਦਾ ਕਿ ਜਿਵੇਂ ਕਈ ਵਾਰੀ ਸਾਡਾ ਜਿਹੜਾ ਇਨਸੂਲਿਨ ਹੈ ਉਹ ਬਣਦਾ ਨਹੀਂ ਹੈ, ਤੇ ਜਿਹੜਾ ਇਨਸੂਲਿਨ ਜੇ ਬਣ ਰਿਹਾ ਤੇ ਅਸੀਂ ਉਹਨੂੰ ਪ੍ਰੋਪਰ ਯੂਜ਼ ਨਹੀਂ ਕਰਦੇ। ਅਖਰੋਟ ਦੀ ਮਦਦ ਨਾਲ ਅਸੀਂ ਮਤਲਬ ਇਹਨੂੰ ਆਪਾਂ ਮੈਨੇਜ ਕਰਕੇ ਰੱਖ ਸਕਦੇ ਹਾਂ। ਪਿਸਤਾ ਸਾਡੀ ਅੱਖਾਂ ਲਈ ਬਹੁਤ ਹੀ ਵਧੀਆ, ਸਾਡੇ ਦਿਲ ਲਈ ਬਹੁਤ ਵਧੀਆ। ਇਹ weight manage ਕਰਕੇ ਰੱਖਦਾ, ਬਲੱਡ ਸ਼ੂਗਰ ਨੂੰ ਕੰਟਰੋਲ ਕਰਕੇ ਰੱਖਦਾ, ਸਾਡਾ ਇਮਿਊਨਿਟੀ ਹੈ ਜਿਹੜੀ ਉਹਨੂੰ ਸਟਰੋਂਗ ਕਰਦਾ, ਇਮਿਊਨ ਜਿਹੜਾ ਸਾਡਾ ਸਿਸਟਮ ਹੈ ਉਹਨੂੰ ਇਹ ਵਧੀਆ ਬਣਾ ਕੇ ਰੱਖਦਾ, ਸਾਡੇ ਬ੍ਰੇਨ ਨੂੰ ਹੈਲਦੀ ਰੱਖਦਾ, weight ਨੂੰ ਕੰਟਰੋਲ ਰੱਖਣ 'ਚ ਸਾਡੀ ਹੈਲਪ ਕਰਦਾ। ਉਸ ਤੋਂ ਬਾਅਦ ਜਦੋਂ ਇਹ ਸਾਰੇ ਡਰਾਈ ਫਰੂਟ ਮੈਂ ਰੋਸਟ ਕਰ ਲਏ ਤੇ ਇਹਨੂੰ ਕੱਢ ਕੇ ਤੇ ਮੈਂ ਡੇਢ ਚਮਚ ਦੇਸੀ ਘਿਓ ਦਾ ਲਿਆ ਤੇ ਇਹ 'ਚ ਜਿਹੜੀ ਖਜੂਰ ਸੀ ਉਹ ਮੈਂ ਐਡ ਕਰਤੀ। ਖਜੂਰ ਦੇ ਜਿਹੜੇ ਸੀਡਸ ਸੀਗੇ, ਗਿਟਕਾਂ ਸੀਗੀਆਂ, ਉਹ ਮੈਂ ਸਾਰਿਆਂ ਦੀਆਂ ਪਹਿਲਾਂ ਕੱਢ ਲਈਆਂ ਸੀਗੀਆਂ।
ਇਹ ਇੱਕ ਨੈਚੁਰਲ ਮਿੱਠੇ ਦਾ ਕੰਮ ਕਰਦਾ। ਜਿਹੜਾ ਖਜੂਰ ਹੈ, ਇਹ ਸਾਡੀ ਕਿਡਨੀ ਨੂੰ ਵੀ ਸਟਰੋਂਗ ਬਣਾ ਕਰਨ ਲਈ ਹੈਲਪ ਕਰਦਾ ਹੈ। ਸਾਡੀ ਕਿਡਨੀ ਵੀ ਇੰਨਾ ਸਟਰੋਂਗ ਰਹਿੰਦੀ ਹੈ। ਸਾਡੀ ਬੋਨਸ ਲਈ ਬਹੁਤ ਵਧੀਆ, ਸਾਡੇ ਦਿਲ ਲਈ ਇਹ ਬਹੁਤ ਵਧੀਆ, ਸਾਡੇ ਬ੍ਰੇਨ ਨੂੰ ਥੋੜ੍ਹਾ ਇਹ ਤਾਕਤ ਦਿੰਦਾ, ਸਾਡੀ ਸਕਿਨ ਲਈ ਵੀ ਬਹੁਤ ਵਧੀਆ। ਸਰਦੀਆਂ ਲਈ ਤੇ ਇਹ ਬਹੁਤ ਹੀ ਸਾਡੇ ਲਈ ਇੱਕ ਵਧੀਆ ਇੱਕ ਟੌਨਿਕ ਦਾ ਕੰਮ ਕਰਦਾ ਹੈ। ਜਿਹੜੀਆਂ ਖਜੂਰਾਂ ਹੁੰਦੀਆਂ, ਜਿਨ੍ਹਾਂ ਨੂੰ ਮਿੱਠੇ ਦੀ ਕ੍ਰੇਵਿੰਗ ਹੁੰਦੀ ਹੈ, ਉਹਨਾਂ ਲਈ ਖਜੂਰਾਂ ਇਹ ਬਹੁਤ ਹੀ ਵਧੀਆ ਨੇ। ਤੇ ਪਲੀਜ਼ ਜੋ ਮੇਰੇ ਚੈਨਲ ਤੇ ਨਵੇਂ ਆਏ ਆ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਘਿਓ ਦੇ ਵਿੱਚ ਜਿਹੜੀ ਖਜੂਰ ਹੈ, ਅਸੀਂ ਇਹਨੂੰ ਇੱਕ ਤੋਂ ਦੋ ਮਿੰਟ ਹੀ ਭੁੰਨਣਾ, ਸਲੋ ਫਲੇਮ ਦੇ ਉੱਤੇ ਭੁੰਨਣਾ। ਤੇ ਇਹ ਤੁਸੀਂ ਜਿਹੜੀਆਂ ਨੇ, ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਲੱਗੇਗਾ ਕਿ ਹਾਰਡ ਹੈ, ਪਰ ਇਹ ਜਿੱਦਾਂ ਜਿੱਦਾਂ ਅਸੀਂ ਇਹਨੂੰ ਰੋਸਟ ਕਰੀ ਜਾਵਾਂਗੇ ਤੇ ਇਹ ਉੱਦਾਂ ਹੀ ਸੌਫਟ ਹੋਈ ਜਾਣਗੀਆਂ। ਉਸ ਤੋਂ ਬਾਅਦ ਜਿੱਦਾਂ ਇਹ ਸੌਫਟ ਹੋ ਜਾਣਗੀਆਂ ਤੇ ਤੁਸੀਂ ਜਿੰਨਾ ਵੀ ਡਰਾਈ ਫਰੂਟ ਰੋਸਟ ਕੀਤਾ ਸੀਗਾ, ਤੁਸੀਂ ਉਹਨੂੰ ਇਹਦੇ ਵਿੱਚ ਮਿਕਸ ਕਰ ਲੈਣਾ। ਜਿੰਨੇ ਵੀ ਅਸੀਂ ਨਟਸ ਲਏ ਸੀਗੇ, ਬਦਾਮ, ਪਿਸਤਾ, ਕਾਜੂ, ਪੰਪਕਿਨ ਸੀਡ, ਕਿਸ਼ਮਿਸ਼, ਅਖਰੋਟ, ਇਹਨਾਂ ਨੂੰ ਤੁਸੀਂ ਦੇਸੀ ਘਿਓ ਦੇ ਵਿੱਚ ਵੀ ਰੋਸਟ ਕਰ ਸਕਦੇ ਹੋ। ਜੇ ਤੁਹਾਨੂੰ ਨਹੀਂ ਪਸੰਦ ਦੇਸੀ ਘਿਓ ਤਾਂ ਤੁਸੀਂ ਇਹਨਾਂ ਨੂੰ ਡਰਾਈ ਰੋਸਟ ਵੀ ਕਰ ਸਕਦੇ ਹੋ, ਪਰ ਦੇਸੀ ਘਿਓ ਦੇ ਵਿੱਚ ਰੋਸਟ ਕਰਨ ਨਾਲ ਨਾ ਇਹਨਾਂ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ, ਇੱਕ ਕਰੰਚੀ ਜਿਹੇ ਬਣ ਜਾਂਦੇ ਨੇ ਤੇ ਖਾਣ 'ਚ ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਨੇ। ਹੁਣ ਜਿਹੜੀ ਆਹ ਮੇਰੀ ਖਜੂਰ ਹੈ, ਜਿਹੜੀਆਂ ਮੈਂ ਰੋਸਟ ਕਰ ਰਹੀ ਹਾਂ, ਇਹ ਬਿਲਕੁਲ ਸੌਫਟ ਹੋ ਚੁੱਕੀਆਂ ਨੇ। ਤੇ ਜਿੰਨੇ ਵੀ ਇਹ ਡਰਾਈ ਫਰੂਟਸ ਆ, ਜਿਵੇਂ ਮੈਂ ਪਹਿਲਾਂ ਬਦਾਮ ਰੋਸਟ ਕੀਤੇ ਸੀ, ਮੈਂ ਉਹ ਇਹਦੇ ਵਿੱਚ ਮਿਕਸ ਕਰਤੇ ਨੇ। ਤੇ ਹੁਣ ਜਿਹੜੇ ਜਿੰਨੇ ਵੀ ਨਟਸ ਸੀਗੇ, ਦੇਖੋ ਮੇਰੇ ਸਾਰੇ, ਉਹ ਮੈਂ ਇਹਦੇ ਵਿੱਚ ਸਾਰੇ ਐਡ ਕਰਤੇ। ਜਦੋਂ ਅਸੀਂ ਆਹ ਨਟਸ ਯੂਜ਼ ਕਰ ਰਹੇ ਸੀ, ਅਸੀਂ ਕਿਸ਼ਮਿਸ਼ ਇਸ ਕਰਕੇ ਬਾਅਦ 'ਚ ਪਾਏ ਸੀ ਕਿ ਇਹ ਬਹੁਤ ਛੇਤੀ ਪਾਉਂਦੇ ਸਾਰ ਹੀ ਇਹ ਸੜ ਜਾਂਦੇ ਨੇ, ਮਤਲਬ ਬਹੁਤ ਛੇਤੀ ਰੋਸਟ ਹੋ ਜਾਂਦੇ ਨੇ, ਤੇ ਇਸ ਕਰਕੇ ਇਹਨਾਂ ਨੂੰ ਮੈਂ ਥੋੜ੍ਹਾ ਐਂਡ 'ਚ ਪਾਇਆ ਸੀ। ਤੇ ਜੇ ਹੁਣ ਗੱਲ ਕਰੀਏ ਅਸੀਂ ਪੰਪਕਿਨ ਸੀਡਸ ਦੀ, ਪੰਪਕਿਨ ਸੀਡਸ ਵੀ ਸਾਡੇ ਹਾਰਟ ਵਾਸਤੇ, ਸਾਡੇ ਦਿਲ ਲਈ, ਸਾਡੇ ਬਲੱਡ ਪ੍ਰੈਸ਼ਰ ਨੂੰ ਇਹ ਕੰਟਰੋਲ ਰੱਖਦਾ, ਸਾਨੂੰ ਇੱਕ ਵਧੀਆ ਨੀਂਦ, ਗੁੱਡ ਸਲੀਪ ਹੈ ਜਿਹੜੀ, ਉਹ ਇਹਦੇ ਨਾਲ ਮਿਲਦੀ ਹੈ, ਡਿਪਰੈਸ਼ਨ ਸਾਡਾ ਇਹਦੇ ਨਾਲ ਘਟਦਾ, ਬਲੱਡ ਸ਼ੂਗਰ ਨੂੰ ਕੰਟਰੋਲ ਰੱਖਦਾ ਤੇ ਇਹ ਸਾਡੀ ਅੱਖਾਂ ਲਈ ਬਹੁਤ ਵਧੀਆ। ਇਹਦੇ ਵਿੱਚ ਵਿਟਾਮਿਨ ਈ ਪਾਇਆ ਜਾਂਦਾ, ਉਹ ਸਾਡੀ ਸਕਿਨ ਲਈ ਬਹੁਤ ਹੀ ਜ਼ਿਆਦਾ ਵਧੀਆ ਹੈ। ਇਹਦੇ ਨਾਲ ਸਾਡੀ ਜਿਹੜੀ ਇਮਿਊਨਿਟੀ ਹੈ, ਉਹ ਸਟਰੋਂਗ ਹੁੰਦੀ ਹੈ। ਤੇ ਇਹ ਜਿਹੜੇ ਪੰਪਕਿਨ ਸੀਡ ਵੀ ਹੈ, ਇਹ ਮੈਂ ਇਸ ਕਰਕੇ ਇਹਦੇ ਵਿੱਚ ਐਡ ਕੀਤੇ, ਇਹਦੇ ਵੀ ਬਹੁਤ ਜ਼ਿਆਦਾ ਬੈਨੀਫਿਟਸ ਆ। ਤੁਸੀਂ ਜਿਹੜੇ ਆਹ ਨੇ ਆਪਣੇ ਜਿਹੜਾ ਹੋਊਗਾ, ਮੈਂ ਸਲੋ ਫਲੇਮ ਦੇ ਉੱਤੇ ਹੀ ਇਹਨਾਂ ਸਾਰਿਆਂ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਬਾਅਦ ਚੋਂ ਮੈਂ ਇੱਕ ਖੁੱਲੇ ਭਾਂਡੇ ਵਿੱਚ ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਲਈ ਰੱਖਤਾ। ਇਹਨੂੰ ਜ਼ਿਆਦਾ ਠੰਡਾ ਨਹੀਂ ਕਰਨਾ, ਬਸ ਜਿਹਦੇ ਨਾਲ ਅਸੀਂ ਲੱਡੂ ਵੱਟ ਸਕੀਏ ਇੰਨੇ ਕੁ ਇਹਨਾਂ ਤੁਸੀਂ ਗਰਮ ਰੱਖਣਾ। ਉਸ ਤੋਂ ਬਾਅਦ ਮੈਂ ਇਹਦੇ ਜਿਹੜੇ ਛੋਟੇ ਛੋਟੇ ਲੱਡੂ ਸੀਗੇ, ਉਹ ਮੈਂ ਇਹਦੇ ਬਣਾ ਲਏ। ਇਹਨੂੰ ਜੇ ਤੁਸੀਂ ਠੰਡਾ ਤੁਹਾਡੇ ਤੋਂ ਮਤਲਬ ਹੋ ਗਿਆ, ਜ਼ਿਆਦਾ ਠੰਡਾ ਹੋ ਗਿਆ, ਫਿਰ ਇਹਦੇ ਲੱਡੂ ਆ ਜਿਹੜੇ ਉਹ ਵੱਟੇ ਨਹੀਂ ਜਾਣੇ। ਜੇ ਤੁਸੀਂ ਥੋੜ੍ਹਾ ਪਾਊਡਰ ਫਾਰਮ 'ਚ ਬਣਾਓਗੇ, ਫਿਰ ਤੁਸੀਂ ਇਹਦੇ ਲੱਡੂ ਬਣਾ ਸਕਦੇ ਹੋ। ਇੱਥੇ ਜਿਹੜੇ ਮੈਂ ਖਜੂਰ ਯੂਜ਼ ਕੀਤੀ ਹੈ, ਇਹ ਮੈਂ ਦੋ ਸੌ ਤੋਂ ਢਾਈ ਸੌ ਗ੍ਰਾਮ ਯੂਜ਼ ਕੀਤੀ ਹੈ। ਬਦਾਮ ਮੇਰੇ ਥੋੜ੍ਹੇ ਜਿਹੇ ਜ਼ਿਆਦਾ ਸੀ, ਬਾਕੀ ਸਭ ਮੇਰੇ ਸੌ ਸੌ ਗ੍ਰਾਮ ਸੀਗਾ। ਬਦਾਮ ਤੁਸੀਂ ਲਾ ਲਓ ਮੇਰੇ ਡੇਢ ਸੌ ਗ੍ਰਾਮ ਦੇ ਨਜ਼ਦੀਕ ਹੋਊਗਾ। ਤੇ ਇਸ ਤਰ੍ਹਾਂ ਮੈਂ ਇਹਦੇ ਛੋਟੇ ਛੋਟੇ ਲੱਡੂ ਬਣਾ ਕੇ ਤਿਆਰ ਕਰ ਲਏ। ਤੇ ਜੇ ਗੱਲ ਕਰੀਏ ਅਸੀਂ ਕਾਜੂ ਦੀ, ਕਾਜੂ ਵੀ ਸਾਡੇ ਲਈ ਬਹੁਤ ਹੀ ਵਧੀਆ। ਇਹ ਵੀ ਆਪਣੇ ਸਾਡੇ ਦਿਲ, ਦਿਮਾਗ, ਸਾਡੇ weight ਨੂੰ ਇਹ ਕੰਟਰੋਲ 'ਚ ਰੱਖਦਾ। ਸਾਡੀ ਸਕਿਨ ਵਾਸਤੇ ਇਹ ਬਹੁਤ ਹੀ ਵਧੀਆ ਤੇ ਸਾਡੇ weight ਨੂੰ ਵੀ ਇਹ ਮੈਨੇਜ ਕਰਕੇ ਰੱਖਦਾ। ਤੇ ਇਹਦੇ ਵਿੱਚ ਅਸੀਂ ਹੁਣ ਜਿੰਨੇ ਵੀ ਨਟਸ ਯੂਜ਼ ਕੀਤੇ ਨੇ, ਬਦਾਮ, ਕਾਜੂ, ਕਿਸ਼ਮਿਸ਼, ਪਿਸਤਾ, ਪੰਪਕਿਨ ਸੀਡ ਜਿਹਨੂੰ ਆਪਾਂ ਕੱਦੂ ਦੇ ਬੀਜ ਕਹਿ ਦਿੰਦੇ ਹਾਂ, ਅਖਰੋਟ, ਇਹਨਾਂ ਸਾਰਿਆਂ ਦੇ ਬਹੁਤ ਹੀ ਜ਼ਿਆਦਾ ਬੈਨੀਫਿਟਸ ਨੇ। ਜਿੱਦਾਂ ਮੌਸਮ ਚੇਂਜ ਹੋ ਰਿਹਾ, ਤੁਸੀਂ ਸਟਾਰਟਿੰਗ ਦੇ ਵਿੱਚ, ਮੌਸਮ ਦੇ ਸਟਾਰਟਿੰਗ ਦੇ ਵਿੱਚ ਹੀ ਜੇ ਤੁਸੀਂ ਇਹਨੂੰ ਬਣਾ ਕੇ ਰੱਖ ਲਓ ਤੇ ਇਹਨੂੰ ਤੁਸੀਂ ਰੋਜ਼ ਸਵੇਰੇ ਇੱਕ ਕੱਪ ਗਰਮ ਦੁੱਧ ਦੇ ਨਾਲ ਲਓ ਤੇ ਤੁਹਾਨੂੰ ਇਹਦੇ ਬਹੁਤ ਹੀ ਜ਼ਿਆਦਾ ਬੈਨੀਫਿਟਸ ਮਿਲਣਗੇ। ਤੁਸੀਂ ਸਾਰਾ ਦਿਨ ਹੀ ਬਹੁਤ ਹੀ ਜ਼ਿਆਦਾ ਐਨਰਜੈਟਿਕ ਤੇ ਸਿਹਤਮੰਦ ਫੀਲ ਕਰੋਗੇ। ਇਹ ਲੱਡੂ ਮੈਂ ਬਣਾਏ ਸੀ, ਮੈਂ ਟਰਾਈ ਕੀਤੇ ਨੇ, ਖਾਧੇ ਨੇ, ਮੈਨੂੰ ਇਹਦੇ ਨਾਲ ਬਹੁਤ ਫਾਇਦਾ ਹੋਇਆ ਤੇ ਮੇਰਾ ਦਿਲ ਕੀਤਾ ਮੈਂ ਤੁਹਾਡੇ ਨਾਲ ਵੀ ਜ਼ਰੂਰ ਸ਼ੇਅਰ ਕਰਾਂ। ਤੁਸੀਂ ਇਹਨੂੰ ਬਣਾਇਓ ਘਰ ਤੇ ਜ਼ਰੂਰ ਬਣਾ ਕੇ ਖਾ ਕੇ ਦੇਖਿਓ। ਜੇ ਤੁਸੀਂ ਕਿਸੇ ਬਜ਼ੁਰਗਾਂ ਲਈ ਬਣਾਉਣੇ ਨੇ ਤੇ ਜਿਹੜੇ ਡਰਾਈ ਫਰੂਟ ਨੇ ਉਹ ਦੇਸੀ ਘਿਓ ਦੇ ਵਿੱਚ ਭੁੰਨ ਕੇ ਤੁਸੀਂ ਉਹਨਾਂ ਨੂੰ ਇੱਕ ਪਾਊਡਰ ਫਾਰਮ ਦੇ ਵਿੱਚ ਬਣਾ ਲਿਓ ਕਿ ਜਿਹੜੇ ਉਹਨਾਂ ਲਈ ਖਾਣ ਲਈ ਥੋੜ੍ਹੇ ਈਜ਼ੀ ਹੋਣ। ਬੱਚਿਆਂ ਨੂੰ ਵੀ ਤੁਸੀਂ ਪਾਊਡਰ ਫਾਰਮ ਦੇ ਵਿੱਚ ਬਣਾ ਕੇ ਦੇ ਸਕਦੇ ਹੋ। ਤੇ ਤੁਸੀਂ ਦਵਾਈਆਂ ਨਾਲੋਂ ਚੰਗਾ ਕਿ ਅਸੀਂ ਆਪਣੀ ਹੈਲਥ ਨੂੰ ਨੈਚੁਰਲ ਜਿਹੜੇ ਸਾਨੂੰ ਚੀਜ਼ਾਂ ਮਿਲਦੀਆਂ ਨੇ, ਅਸੀਂ ਉਹ ਲੈ ਕੇ ਉਹਨੂੰ ਅਸੀਂ ਸਟਰੋਂਗ ਬਣਾ ਸਕੀਏ। ਤੇ ਤੁਸੀਂ ਇਹ ਲੱਡੂ ਬਣਾਓ, ਇੰਜੋਏ ਕਰੋ। ਬਣਾਉਣੇ ਬਹੁਤ ਹੀ ਇਹ ਈਜ਼ੀ ਹੈ। ਇਹ 'ਚ ਕੋਈ ਵੀ ਮਤਲਬ ਜ਼ਿਆਦਾ ਉਹ ਨਹੀਂ ਹੈ, ਬਸ ਘਿਓ ਦੇ ਵਿੱਚ ਡਰਾਈ ਫਰੂਟ ਭੁੰਨ ਕੇ ਤੇ ਅਸੀਂ ਖਜੂਰ ਐਡ ਕਰਕੇ ਬਣਾ ਲੈਣੇ ਆ। ਬਹੁਤ ਹੀ ਸਿੰਪਲ ਤੇ ਬਹੁਤ ਹੀ ਟੇਸਟੀ ਹੈ ਤੇ ਇਹ ਬਹੁਤ ਹੀ ਸੌਫਟ ਨੇ। ਜਿਹੜੇ ਨਟਸ ਨੇ ਉਹ ਤਾਂ ਚਲੋ ਹੋਣਗੇ ਥੋੜ੍ਹੇ ਜਿਹੇ ਕਰੰਚੀ ਹੋ ਜਾਂਦੇ ਨੇ ਜੇ ਆਪਾਂ ਘਿਓ ਦੇ ਵਿੱਚ ਭੁੰਨਦੇ ਹਾਂ, ਤੇ ਜੇ ਅਸੀਂ ਡਰਾਈ ਰੋਸਟ ਕਰਦੇ ਹਾਂ ਤੇ ਉਹ ਥੋੜ੍ਹੇ ਜਿਹੇ ਮਤਲਬ ਰਹਿ ਜਾਂਦੇ ਨੇ। ਇਸ ਕਰਕੇ ਘਿਓ ਦੇ ਵਿੱਚ ਹੀ ਤੁਸੀਂ ਭੁੰਨਿਓ। ਤੇ ਆਹ ਦੇਖੋ, ਇੱਦਾਂ ਦੇ ਇਹ ਸੌਫਟ ਜਿਹੇ ਇੱਦਾਂ ਬਣ ਜਾਂਦੇ ਨੇ, ਬਿਲਕੁਲ ਹਾਰਡ ਨਹੀਂ ਬਣਦੇ, ਬਹੁਤ ਟੇਸਟੀ ਬਣਦੇ ਨੇ। ਬਣਾ ਕੇ ਟਰਾਈ ਕਰਕੇ ਜ਼ਰੂਰ ਦੇਖਿਓ। ਕੱਲ੍ਹ ਨੂੰ ਫੇਰ ਮਿਲਦੇ ਹਾਂ ਜੀ ਇੱਕ ਨਵੀਂ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ, ਬਾਏ ਬਾਏ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਬਾਏ ਬਾਏ, ਸਤਿ ਸ਼੍ਰੀ ਅਕਾਲ।